ਕੀ ਕਹਿਣਾ ਚਾਹੁੰਦੇ ਜਿਹੜੇ ਗੁਰੂ ਨਾਨਕ ਹਸਪਤਾਲ ਦੇ ਵਿੱਚ?
ਇਹ ਅੱਜ ਗੁਰੂ ਨਾਨਕ ਦੇਵ ਹਸਪੀਟਲ ਦੀ ਬੈਕ ਸਾਈਡ ਤੇ ਖਾਲੀ ਪਏ ਗਰਾਊਂਡ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਜਿਹੜਾ ਗ੍ਰੀਨ ਵੇਸਟ ਇੱਥੇ ਇਕੱਠਾ ਹੁੰਦਾ, ਉਹਨੂੰ ਅੱਗ ਲਗਾ ਦਿੱਤੀ ਗਈ ਸੀ। ਸੋ ਕਾਫੀ ਜ਼ਿਆਦਾ ਅੱਗ ਸੀ। ਇਮੀਡੀਏਟਲੀ ਸਾਡੇ ਜਿਹੜੇ ਪੈਸਕੋ ਦੇ ਸਿਕਿਉਰਿਟੀ ਗਾਰਡ ਪਲੱਸ ਸਾਡੇ ਮੁਲਾਜ਼ਮਾਂ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਕੰਟਰੋਲ ਹੋਈ। ਇਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਫਾਇਰ ਬ੍ਰਿਗੇਡ ਤੁਸੀਂ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਵਾਲੇ ਹੁਣ ਆਲਮੋਸਟ ਕੰਟਰੋਲ ਆ, ਅੱਗ ਜਿਹੜੀ ਆ ਕੰਟਰੋਲ ਕਰ ਲਈ ਗਈ ਆ।
ਉਹ ਕਾਰਨ ਪਤਾ ਲੱਗਾ, ਕੀ ਕਾਰਨ ਸੀ ਕਿ ਕਿਸ
ਨਹੀਂ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਾਰਨ ਕੀ ਸੀ ਅੱਗ ਦਾ। ਤੇ ਪਰ ਇਸ ਤਰ੍ਹਾਂ ਲੱਗ ਰਿਹਾ ਵੀ ਕਿਸੇ ਨੇ ਜਾਣਬੁੱਝ ਕੇ ਜਿਹੜਾ ਗ੍ਰੀਨ ਵੇਸਟ ਜਿਹੜਾ ਸਾਡਾ ਇੱਥੇ ਇਕੱਠਾ ਹੁੰਦਾ, ਉਸ ਜਗ੍ਹਾ ਤੇ ਅੱਗ ਲਗਾਈ ਗਈ ਹੈ ਇਹ।
ਸਰ, ਹੁਣ ਅੱਗ ਤੇ ਕਾਬੂ ਪਾਇਆ ਗਿਆ ਜੀ?
ਅੱਗ ਤੇ ਕਾਬੂ ਪੂਰੀ ਤਰ੍ਹਾਂ ਪਾ ਲਿਆ ਗਿਆ ਫਾਇਰ ਬ੍ਰਿਗੇਡ ਡਿਪਾਰਟਮੈਂਟ ਵੱਲੋਂ। ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਸਰ, ਫਾਇਰ ਬ੍ਰਿਗੇਡ ਦੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਜੀ ਗੱਡੀਆਂ?
ਬਿਲਕੁਲ ਮੌਕੇ ਤੇ ਪਹੁੰਚ ਗਈਆਂ ਸੀ। ਜਿਸ ਤਰ੍ਹਾਂ ਹੀ ਫੋਨ ਕੀਤਾ, 5-7 ਮਿੰਟ ਦੇ ਵਿੱਚ ਹੀ ਗੱਡੀਆਂ ਜਿਹੜੀਆਂ ਨੇ ਉਹ ਫਾਇਰ ਬ੍ਰਿਗੇਡ ਦੀਆਂ ਪਹੁੰਚ ਗਈਆਂ ਸੀ ਤੇ ਉਹਨਾਂ ਨੇ ਆ ਕੇ ਆਪਣਾ ਸ਼ੁਰੂ ਕਰਤੀ ਸੀ ਅੱਗ ਬੁਝਾਉਣੀ।
ਸਰ, ਕਿਹੜੀ ਜਗ੍ਹਾ ਤੇ ਲੱਗੀ, ਥੋੜਾ ਦੱਸ ਦਿਓ ਜੀ।
ਇਹ ਗੁਰੂ ਨਾਨਕ ਦੇਵ ਹਸਪੀਟਲ ਦੀ ਬੈਕ ਸਾਈਡ ਤੇ ਖਾਲੀ ਗਰਾਊਂਡ ਆ। ਖਾਲੀ ਗਰਾਊਂਡ ਦੇ ਵਿੱਚ ਜਿੱਥੇ ਅਸੀਂ ਇੱਕ ਜਗ੍ਹਾ ਤੇ ਗ੍ਰੀਨ ਵੇਸਟ ਅਸੀਂ ਇਕੱਠਾ ਕਰਦੇ ਆ, ਬਾਅਦ ਦੇ ਵਿੱਚ ਉਹਨੂੰ ਜਿਹੜਾ ਹੈਗਾ ਆਰਗੈਨਿਕ ਖਾਦ ਬਣਾ ਕੇ ਉਹ ਅਲੱਗ-ਅਲੱਗ ਜਗ੍ਹਾ ਤੇ ਮਿਊਨਿਸਪਲ ਕਾਰਪੋਰੇਸ਼ਨ ਜਾਂ ਕਿਸੇ ਹੋਰ ਨਰਸਰੀਆਂ ਦੇ ਵਿੱਚ ਜਾਂ ਸਾਡੇ ਜਿਹੜੇ ਇੱਥੇ ਪਲਾਂਟੇਸ਼ਨ ਹੋਈ ਹੋਈ ਆ, ਉਸ ਜਗ੍ਹਾ ਤੇ ਪਾਇਆ ਜਾਂਦਾ। ਸੋ ਉਸ ਗ੍ਰੀਨ ਵੇਸਟ ਦਾ ਜਿਹੜਾ ਡੰਪ ਸੀਗਾ ਸਾਡਾ, ਉਸ ਤੇ ਅੱਗ ਲੱਗੀ ਆ।
ਸਰ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਕਿਸੇ ਤਰ੍ਹਾਂ ਦੇ ਵੀ ਕੋਈ ਜਾਨੀ ਮਾਲੀ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹ ਬਿਲਕੁਲ ਖਾਲੀ ਏਰੀਏ ਦੇ ਵਿੱਚ ਜਿਹੜਾ ਸਾਡਾ ਡੰਪ ਆ, ਉਹ ਹੈਗਾ ਗ੍ਰੀਨ ਵੇਸਟ ਦਾ। ਸੋ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ ਇਹਦਾ।
ਸਰ, ਸਮਝਦੇ ਅਗਰ ਜੇ ਲੇਟ ਪਤਾ ਲੱਗਦਾ ਤਾਂ ਕੁਝ ਹੋ ਸਕਦਾ, ਨੁਕਸਾਨ ਹੋ ਸਕਦਾ?
ਨਹੀਂ, ਆਪਣੇ ਜਿਹੜੇ ਇੱਥੋਂ ਰੈਜ਼ੀਡੈਂਸ਼ੀਅਲ ਨੇ ਜਾਂ ਹਸਪੀਟਲ ਕੰਪਲੈਕਸ ਆ, ਉਹ ਕਾਫੀ ਦੂਰ ਆ, ਪਰ ਅੱਗ ਤਾਂ ਅੱਗ ਆ, ਉਹ ਅੱਗ ਕਿਸੇ ਪਾਸੇ ਵੀ ਜਾ ਸਕਦੀ ਆ। ਸੋ ਟਾਈਮਲੀ ਇਹਨੂੰ ਕਾਬੂ ਕਰ ਲਿਆ ਗਿਆ।